ਜਦੋਂ ਮੀਰਾਂ ਦੇ ਮਨ ਨੂੰ ਤਸੱਲੀ ਨਾ ਹੋਈ, ਫਿਰ ਕਿਸੇ ਨੇ ਦੱਸ ਪਾ ਦਿੱਤੀ, ਕਹਿੰਦੇ ਬਨਾਰਸ ਜਾਓ, ਬਨਾਰਸ ਦੇ ਵਿੱਚ ਇੱਕ ਰੱਬ ਦਾ ਪਿਆਰਾ ਵੱਸਦਾ ਹੈ, ਜਿਸ ਦਾ ਨਾਮ ਹੈ ਰਵਿਦਾਸ, ਉਹਦੇ ਕੋਲ ਜਾਈਂ, ਤੈਨੂੰ ਰੱਬ ਦਾ ਸੱਚਾ ਗਿਆਨ ਮਿਲ ਜਾਊਗਾ। ਮੀਰਾ ਰਾਣੀ ਅੱਜ ਰਵਿਦਾਸ ਮਹਾਰਾਜ ਜੀ ਦਾ ਦਰਸ਼ਨ ਕਰਨ ਚੱਲੀ ਹੈ। ਗੁਰਮੁਖੋ, ਕਈ ਥਾਵਾਂ ਤੇ ਗਈ, ਹੁਣ ਬਨਾਰਸ ਕਿਹੜਾ ਛੋਟਾ ਹੈ। ਜਿਸ ਨੂੰ ਬਨਾਰਸ ਕਹਿੰਦੇ ਹੋ, ਅਸਲ ਇਹ ਇਲਾਕਾ ਵਸਾਇਆ ਸੀ ਸ਼ਿਵ ਜੀ ਨੇ। ਗੁਰਮੁਖੋ, ਦੋ ਨਦੀਆਂ ਵਗਦੀਆਂ ਹਨ, ਇੱਕ ਵਰੁਣਾ, ਇੱਕ ਅਸੀ। ਉਹਨਾਂ ਦੋਨਾਂ ਨਦੀਆਂ ਦੇ ਵਿਚਾਲੇ ਜਿਹੜਾ ਇਲਾਕਾ ਵਸਿਆ ਹੈ, ਉਸ ਦਾ ਨਾਮ ਹੈ ਬਨਾਰਸੀ। ਹੁਣ ਬਨਾਰਸ ਕਹਿੰਦੇ ਹਾਂ, ਤਿੰਨ ਸੌ ਸੱਠ ਮੰਦਰ ਹਨ ਜੀ ਬਨਾਰਸ ਵਿੱਚ। ਉੱਥੇ ਜਾ ਕੇ ਹੁਣ ਵੀ ਦੇਖ ਲਓ, ਵੱਖ-ਵੱਖ ਧਰਮਾਂ ਦੇ ਲੋਕ ਬੈਠੇ ਹਨ। ਮੀਰਾ ਬਹੁਤ ਥਾਵਾਂ ਤੇ ਗਈ, ਕਈਆਂ ਨੇ ਸਾਫ਼ ਹੀ ਜਵਾਬ ਦੇ ਦਿੱਤਾ, ਕਹਿੰਦੇ ਸਾਡੇ ਆਸ਼ਰਮ ਵਿੱਚ ਔਰਤ ਨੂੰ ਵੜਨ ਦੀ ਆਗਿਆ ਨਹੀਂ ਹੈ। ਆ ਜਿਵੇਂ ਤੁਸੀਂ ਬੈਠੇ ਹੋ ਗੁਰੂ ਦਰਬਾਰ ਸਾਹਿਬ ਵਿੱਚ, ਇੱਕ ਗੁਰੂ ਘਰ ਹੈ ਜਿਨ੍ਹਾਂ ਨੇ ਔਰਤ ਜਾਤ ਦਾ ਸਤਿਕਾਰ ਕਰਨ ਵਾਸਤੇ ਆਵਾਜ਼ ਵੀ ਉਠਾਈ, ਸਤਿਕਾਰ ਵੀ ਕੀਤਾ। ਜੇ ਹੁਣ ਸੰਗਤ ਵਿੱਚ ਭਾਈ ਬੈਠੇ ਹਨ ਤਾਂ ਮਾਈਆਂ ਵੀ ਬਰਾਬਰ ਹਨ। ਜੇ ਸਿੱਖ ਬਾਣੀ ਪੜ੍ਹ ਸਕਦਾ, ਬੀਬੀਆਂ ਵੀ ਪੜ੍ਹ ਸਕਦੀਆਂ ਹਨ। ਜੇ ਸਿੱਖ ਅੰਮ੍ਰਿਤ ਛਕ ਸਕਦਾ ਹੈ, ਬੀਬੀਆਂ ਵੀ ਅੰਮ੍ਰਿਤ ਛਕ ਸਕਦੀਆਂ ਹਨ। ਜੇ ਕਥਾ ਕੀਰਤਨ ਸਿੱਖ ਕਰਦੇ ਹਨ, ਉੱਥੇ ਬੀਬੀਆਂ ਪ੍ਰਚਾਰਕ ਵੀ ਨੇ। ਬੀਬੀਓ, ਗੁਰੂ ਘਰ ਹੀ ਹੈ ਜਿੱਥੇ ਤੁਹਾਨੂੰ ਸਤਿਕਾਰ ਮਿਲਿਆ। ਹੋਰ ਕਈ ਧਰਮ ਐਸੇ ਨੇ ਜਿੱਥੇ ਬੀਬੀਆਂ ਨੂੰ ਸਤਿਕਾਰ ਨਹੀਂ ਮਿਲਦਾ। ਉਹਨਾਂ ਦੀ ਆਪਣੀ ਮਰਿਆਦਾ ਹੈ। ਮੁਸਲਮਾਨਾਂ ਦੀਆਂ ਮਸੀਤਾਂ ਬਹੁਤ ਨੇ, ਪਰ ਮੁਸਲਮਾਨ ਬੀਬੀਆਂ ਨਹੀਂ ਜਾ ਸਕਦੀਆਂ। ਹਿੰਦੂ ਵੀਰ ਜਨੇਊ ਪਾਉਂਦੇ ਨੇ, ਧਰਮ ਦਾ ਚਿੰਨ੍ਹ ਹੈ, ਪਰ ਹਿੰਦੂ ਭੈਣਾਂ ਨਹੀਂ ਜਨੇਊ ਪਾ ਸਕਦੀਆਂ। ਗੁਰਸਿੱਖਾਂ ਵਾਸਤੇ ਸਤਿਗੁਰੂ ਨੇ ਸਾਰੇ ਖਜ਼ਾਨੇ ਖੋਲ੍ਹੇ ਹਨ। ਆਪਾਂ ਨੂੰ ਤਾਂ ਗੁਰੂ ਘਰ ਦਾ ਸਤਿਕਾਰ ਭੁੱਲਣਾ ਹੀ ਨਹੀਂ ਚਾਹੀਦਾ। ਹੁਣ ਮੀਰਾ ਕਈ ਥਾਵਾਂ ਤੇ ਗਈ, ਤਿੰਨ ਸੌ ਸੱਠ ਮੰਦਰ ਬਨਾਰਸ ਵਿੱਚ ਸਨ। ਕਈਆਂ ਨੇ ਕਹਿਣਾ ਵੀ ਸਾਡੀ ਚੇਲੀ ਬਣ ਜਾ। ਪਤਾ ਸੀ ਵੀ ਰਾਣੀ ਮਹਾਰਾਣੀ ਹੈ, ਜੇ ਰਾਜਾ ਸ਼ਰਧਾਲੂ ਬਣ ਗਿਆ, ਆਪਾਂ ਕਿਸੇ ਤੋਂ ਕੀ ਲੈਣਾ ਹੈ, ਚੰਗਾ ਖਾਣਾ ਦਾਣਾ ਪੀਣਾ ਪਹਿਨਣਾ ਪਦਾਰਥ ਮਿਲਣੇ ਨੇ। ਮੀਰਾ ਗਈ ਸਭ ਦੇ, ਪਰ ਕੋਈ ਕਿਹਾ ਕਰੇ ਮੈਂ ਹੀ ਚੰਗਾ, ਮੈਨੂੰ ਹੀ ਗਿਆਨ ਹੈ। ਜੇ ਮੀਰਾ ਨੇ ਕਹਿਣਾ ਕਿ ਫਲਾਣਾ ਬਾਬਾ ਕਿਵੇਂ ਹੈ, ਤਾਂ ਅੱਗੋਂ ਕਹਿੰਦੇ ਉਹ ਤਾਂ ਐਵੇਂ ਹੀ ਫਿਰਦਾ ਹੈ। ਬਸ ਇੱਕ ਦੂਜੇ ਦੀ ਨਿੰਦਾ ਕਰਦੇ। ਕਈ ਹਉਮੈ ਦੇ ਭਰੇ ਹੋਏ ਕਹਿੰਦੇ ਅਸੀਂ ਚੰਗੇ ਹਾਂ।
ਜਿਹੜਾ ਸਾਡਾ ਨਹੀਂ ਬਣਦਾ, ਉਹ ਤਾਂ ਨਰਕਾਂ ਨੂੰ ਜਾਂਦਾ ਹੈ। ਬੜਾ ਕੁਝ ਲੋਕ ਬੋਲਣ। ਕਈ ਮੰਦਰ ਇਹੋ ਜਿਹੇ ਜਿੱਥੇ ਮੀਰਾ ਗਈ ਤੇ ਸਾਫ਼ ਹੀ ਜਵਾਬ ਦੇ ਦਿੱਤਾ ਕਿ ਸਾਡੇ ਆਸ਼ਰਮ ਵਿੱਚ ਔਰਤ ਨੂੰ ਤਾਂ ਸਾਡੇ ਮਹਾਤਮਾ ਮੱਥੇ ਨਹੀਂ ਲਾਉਂਦੇ। ਔਰਤ ਨੇ ਜਨਮ ਦਿੱਤਾ, ਲੰਗਰ ਪਾਣੀ ਵੀ ਔਰਤਾਂ ਦੇ ਹੱਥਾਂ ਦਾ ਦਿੱਤਾ ਖਾਂਦੇ ਹਾਂ। ਵੇਖੋ, ਸਿਆਣੀ ਔਰਤ ਬਿਨਾਂ ਤਾਂ ਘਰ ਵੀ ਨਹੀਂ ਵੱਝਦਾ। ਕਿਸੇ ਨਾਲ ਵੀ ਮੀਰਾ ਦਾ ਮਨ ਨਾ ਜੁੜਿਆ। ਥਾਂ ਥਾਂ ਤੇ ਗਈ, ਆਖਰਕਾਰ ਮਨ ਨੂੰ ਉਦਾਸੀ ਹੋ ਗਈ। ਜਿਹੜੇ ਇੱਕ ਦੋ ਸੇਵਕ ਨਾਲ ਗਏ ਸੀ, ਉਹ ਕਹਿੰਦੇ, ਮੀਰਾ, ਕੀ ਗੱਲ ਹੈ? ਤੀਰਥਾਂ ਤੇ ਵੀ ਇਸ਼ਨਾਨ ਕਰ ਲਿਆ, ਇੰਨੇ ਸਾਧੂਆਂ ਦੀ ਸੰਗਤ ਵੀ ਕਰ ਲਈ, ਪਰ ਤੇਰਾ ਮਨ ਕਿਉਂ ਭਟਕੀ ਜਾਂਦਾ ਹੈ? ਉੱਥੇ ਫਿਰ ਮੀਰਾ ਨੇ ਕਿਹਾ ਕਿ ਮਿਲੇ ਤਾਂ ਬਹੁਤ ਨੇ, ਪਰ ਕੋਈ ਇਹੋ ਜਿਹਾ ਨਹੀਂ ਮਿਲਿਆ ਜਿਹੜਾ ਰੱਬ ਨਾਲ ਜੋੜਨ ਵਾਲਾ ਹੋਵੇ। ਮੇਰਾ ਮਨ ਨਹੀਂ ਮੰਨਦਾ, ਮੈਂ ਚਾਹੁੰਦੀ ਹਾਂ ਕਿ ਮੇਰਾ ਮਨ ਮੰਨ ਜਾਵੇ। ਕੋਈ ਐਸਾ ਸਬੱਬ ਬਣੇ ਕਿ ਮੇਰੇ ਮਨ ਨੂੰ ਸ਼ਾਂਤੀ ਆ ਜਾਵੇ। ਇਹ ਹੋਇਆ ਨਹੀਂ ਤੇ ਜਿੱਥੇ ਵੀ ਗਈ ਹਾਂ, ਸਗੋਂ ਮਨ ਹੋਰ ਭਟਕ ਗਿਆ। ਗੁਰਮੁਖ ਪਿਆਰਿਓ, ਕਿਸੇ ਨੇ ਦੱਸ ਪਾ ਦਿੱਤੀ ਕਿ ਰਵਿਦਾਸ ਮਹਾਰਾਜ ਰਹਿੰਦੇ ਨੇ ਬਨਾਰਸ ਦੇ ਵਿੱਚ ਹੀ। ਰਵਿਦਾਸ ਮਹਾਰਾਜ ਜੀ ਦਾ ਸੀਰ ਗੋਵਰਧਨ ਵਿਖੇ ਆਸ਼ਰਮ ਸੀ। ਮੀਰਾ ਉੱਥੇ ਚਲੀ ਗਈ। ਜਦੋਂ ਉੱਥੇ ਮੀਰਾ ਗਈ, ਸੰਗਤ ਵਿੱਚ ਬੈਠੀ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਪਵਨ ਬਾਣੀ ਦਾ ਸ਼ਬਦ ਪੜ੍ਹਦੇ ਹਨ, ਜੋ ਦਿਨ ਆਵਹਿ ਸੋ ਦਿਨ ਜਾਹੀ। ਕਹਿੰਦੇ ਜਿਵੇਂ ਦਿਨ ਆਉਂਦਾ ਹੈ, ਚਲਿਆ ਜਾਂਦਾ ਹੈ। ਕਰਨਾ ਕੂਚ ਰਹਿਨ ਥਿਰ ਨਾਹੀ। ਕਹਿੰਦੇ ਆਪਾਂ ਵੀ ਇੱਥੋਂ ਕੂਚ ਕਰ ਜਾਣਾ ਹੈ, ਸਦਾ ਨਹੀਂ ਰਹਿਣਾ। ਸੰਗ ਚਲਤ ਹੈ ਹਮ ਭੀ ਚੱਲਣਾ। ਕਹਿੰਦੇ ਸਾਡੇ ਸੰਗੀ ਸਾਥੀ ਜਾ ਰਹੇ ਨੇ, ਅਸੀਂ ਵੀ ਜਾਣਾ ਹੈ। ਦੂਰ ਗਵਨ ਸਿਰ ਊਪਰ ਮਰਨਾ। ਜਿਸ ਟਿਕਾਣੇ ਤੇ ਪਹੁੰਚਣਾ ਹੈ, ਜਿਸ ਮੰਜ਼ਿਲ ਤੇ ਪਹੁੰਚਣਾ ਹੈ, ਰੱਬ ਨਾਲ ਇੱਕ ਮਿੱਕ ਹੋਣਾ, ਇਹ ਤਾਂ ਕਹਿੰਦੇ ਰਸਤਾ ਬੜਾ ਦੂਰ ਹੈ ਤੇ ਮੌਤ ਸਿਰ ਤੇ ਮੰਡਰਾ ਰਹੀ ਹੈ। ਅਸਲ ਵਿੱਚ ਗੁਰਮੁਖੋ, ਜਿਉਂਦੇ ਜਿਉਂਦੇ ਸਿਮਰਨ ਕਰੀਏ, ਧਰਮ ਕਰੀਏ ਤਾਂ ਰੱਬ ਦਾ ਮੇਲ ਹੋਣਾ ਹੈ। ਮੌਤ ਦਾ ਕੀ ਪਤਾ ਕਦੋਂ ਆ ਜਾਵੇਗੀ। ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਕਹਿੰਦੇ ਹੇ ਭਾਈ, ਕਿਉਂ ਸੁੱਤਾ ਪਿਆ ਹੈ? ਹੇ ਮੇਰੇ ਮਨਾ, ਕਿਉਂ ਤੂੰ ਸਾਰਾ ਦਿਨ ਸੁੱਤਾ ਰਹਿੰਦਾ ਹੈ? ਇਸ ਸੰਸਾਰ ਨੂੰ ਸੱਚ ਮੰਨੀ ਬੈਠਾ ਹੈ। ਅਸਲ ਵਿੱਚ ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਜਿਨ ਜੀਉ ਦੀਆ ਸੋ ਰਿਜ਼ਕ ਅੰਬਰਾਵੈ।
ਜਿਸ ਵਾਹਿਗੁਰੂ ਨੇ ਜੀਵਨ ਦਿੱਤਾ, ਉਹ ਰਿਜ਼ਕ ਵੀ ਦਏਗਾ ਤੇ ਦਿੰਦਾ ਵੀ ਹੈ। ਕੋਈ ਹੈਗਾ ਇਹੋ ਜਿਹਾ ਜਿਹੜਾ ਭੁੱਖਾ ਮਰਦਾ ਹੋਵੇ? ਕਹਿੰਦੇ ਨੇ ਜਿਸ ਵਾਹਿਗੁਰੂ ਨੇ ਜੀਵਨ ਦਿੱਤਾ ਹੈ, ਉਹ ਰਿਜ਼ਕ ਵੀ ਦੇਵੇਗਾ। ਸਭ ਘਟ ਭੀਤਰ ਹਾਟ ਚਲਾਵੈ। ਆਹ ਦੁਨੀਆਂਦਾਰੀ ਦੀ ਹੱਟੀ ਨੂੰ ਉਹ ਪਰਮਾਤਮਾ ਸਭ ਦੇ ਅੰਦਰ ਬੈਠਾ ਚਲਾ ਰਿਹਾ ਹੈ। ਹਰ ਚੰਗੇ ਨਾਲ ਇੱਕ ਮਾੜਾ ਜੋੜ ਕੇ ਸਭ ਦਾ ਹੀ ਟਾਈਮ ਲੰਘਾਈ ਜਾਂਦਾ ਹੈ। ਰਵਿਦਾਸ ਮਹਾਰਾਜ ਕਹਿੰਦੇ ਹਨ, ਉਹਨੇ ਰਿਜ਼ਕ ਦੇਣਾ, ਪਰਵਰਿਸ਼ ਵੀ ਤੇਰੀ ਕਰਨੀ ਰੱਬ ਨੇ, ਤੈਨੂੰ ਆਪਣਾ ਫਰਜ਼ ਪਛਾਣਨਾ ਚਾਹੀਦਾ ਹੈ। ਕਰ ਬੰਦਗੀ ਛਾਡ ਮੈਂ ਮੇਰਾ। ਕਹਿੰਦੇ ਮੇਰੀ ਮੇਰੀ ਛੱਡ ਦੇ, ਪਰਮਾਤਮਾ ਦਾ ਭਜਨ ਕਰਿਆ ਕਰ, ਬੰਦਗੀ ਕਰਿਆ ਕਰ। ਹਿਰਦੈ ਨਾਮ ਸਮਾਰ ਸਵੇਰਾ। ਕਹਿੰਦੇ ਵਾਹਿਗੁਰੂ ਦਾ ਨਾਮ ਜਪ, ਆਪਣੇ ਹਿਰਦੇ ਦੇ ਵਿੱਚ ਸੰਭਾਲ ਕਰ ਨਾਮ ਦੀ, ਸੱਚਾਈ ਦੀ, ਤੇ ਅੰਮ੍ਰਿਤ ਵੇਲਾ ਵੀ ਸੰਭਾਲਿਆ ਕਰ। ਆਹ ਸਵੇਰੇ ਜਿਹੜਾ ਸਮਾਂ, ਇਹਨੂੰ ਸੰਭਾਲੋ ਭਾਈ, ਸਮਾਂ ਲੰਘ ਗਿਆ ਮੁੜ ਕੇ ਹੱਥ ਨਹੀਂ ਆਉਂਦਾ। ਜਨਮ ਸਿਰਾਨੋ ਪੰਥ ਨਾ ਸਵਾਰਾ। ਇਹਦਾ ਭਾਵ ਹੈ ਕਿ ਜ਼ਿੰਦਗੀ ਨੂੰ ਤਾਂ ਸਵਾਰੀ ਜਾ ਰਿਹਾ ਹੈ, ਆਹ ਵੀ ਹੋਵੇ ਉਹ ਵੀ ਹੋਵੇ, ਪਰ ਜਿਹੜਾ ਪੰਥ ਹੈ, ਰਾਹ ਹੈ, ਉਹਨੂੰ ਸਵਾਰਿਆ ਨਹੀਂ। ਪੰਥ ਤੋਂ ਭਾਵ ਹੁੰਦਾ ਰਸਤਾ, ਮਾਰਗ, ਜਿਹੜੇ ਰਾਹ 'ਤੇ ਜਾਣਾ ਉਸ ਰਾਹ ਬਾਰੇ ਧਨ ਇਕੱਠਾ ਨਹੀਂ ਕੀਤਾ। ਸਾਂਝ ਪਰੀ ਦਹ ਦਿਸ ਅੰਧਿਆਰਾ। ਬੁਢਾਪੇ ਵੇਲੇ ਜਦੋਂ ਜ਼ਿੰਦਗੀ ਦੀ ਸ਼ਾਮ ਹੋਈ, ਦਸੇ ਪਾਸੇ ਭਾਵ ਸਾਰੇ ਪਾਸੇ ਹਨੇਰਾ ਦਿਸੇਗਾ ਤਾਂ ਪਛਤਾਉਣਾ ਪਵੇਗਾ। ਕਹਿ ਰਵਿਦਾਸ ਨਿਦਾਨ ਦੀਵਾਨੇ। ਰਵਿਦਾਸ ਜੀ ਆਖਦੇ ਹਨ ਕਿ ਹੇ ਅਣਜਾਣ ਕਮਲਿਆ, ਵਿਚਾਰ ਕਰ, ਅੰਤ ਵੇਲੇ ਕੌਣ ਸਹਾਈ ਹੋਣਾ ਹੈ, ਜਿਹਨੂੰ ਬਾਣੀ ਨੇ ਕਹਿ ਦਿੱਤਾ। ਜਹਾਂ ਪੰਥ ਤੇਰਾ ਕੋ ਨਾ ਸਿਆਨੂ, ਹਰ ਕਾ ਨਾਮ ਤਹ ਨਾਲ ਪਛਾਨੂ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਿੱਥੇ ਕੋਈ ਵੀ ਸਹਾਇਤਾ ਨਹੀਂ ਕਰਨ ਵਾਲਾ, ਉੱਥੇ ਨਾਮ ਨੇ ਸਹਾਇਤਾ ਕਰਨੀ ਹੈ। ਜਦੋਂ ਰਵਿਦਾਸ ਜੀ ਤੋਂ ਬਚਨ ਸੁਣੇ ਤੇ ਮਨ ਇੱਕਦਮ ਟਿਕ ਗਿਆ। ਗੁਰਮੁਖੋ, ਨਾਲ ਦੀ ਨਾਲ ਮਨ ਨੂੰ ਸ਼ਾਂਤੀ ਆ ਗਈ। ਮੀਰਾ ਕਹਿੰਦੀ, ਹੁਣ ਆਇਆ ਹੈ ਅਸਲੀ ਆਨੰਦ, ਆਹ ਗਿਆਨ ਸੱਚਾ ਹੈ, ਕਿਸੇ ਨੇ ਅੱਜ ਤੱਕ ਇਸ ਤਰ੍ਹਾਂ ਦਾ ਸੱਚਾ ਗਿਆਨ ਮੈਨੂੰ ਨਹੀਂ ਦਿੱਤਾ। ਲਿਆਓ ਪਦਾਰਥ, ਲਿਆਓ ਮਾਇਆ। ਜਿੰਨਾ ਕੁਝ ਮੀਰਾ ਦੇ ਕੋਲ ਸੀ, ਰਵਿਦਾਸ ਜੀ ਦੇ ਮੂਹਰੇ ਮੱਥਾ ਟੇਕ ਦਿੱਤਾ। ਰਵਿਦਾਸ ਮਹਾਰਾਜ ਜੀ ਨੇ ਕਿਹਾ, ਆਹ ਮਾਇਆ ਭਾਈ ਸਾਡੇ ਕਿਸ ਕੰਮ ਦੀ ਹੈ? ਅਸੀਂ ਤਾਂ ਰੱਬ ਦਾ ਨਾਮ ਜਪਣ ਵਾਸਤੇ ਤੇ ਜਪਾਉਣ ਵਾਸਤੇ ਆਏ ਹਾਂ।
ਮੀਰਾ ਕਹਿੰਦੀ, ਜੀ ਮੈਂ ਦਾਨ ਕਰਨਾ ਹੈ। ਰਵਿਦਾਸ ਜੀ ਕਹਿੰਦੇ, ਜੇ ਦਾਨ ਹੀ ਕਰਨਾ ਹੈ, ਲੋੜਵੰਦ ਗਰੀਬਾਂ ਨੂੰ ਬਸਤਰ ਦਿਓ, ਜਿਹਦੇ ਘਰ ਰੋਟੀ ਨਹੀਂ ਪੱਕਦੀ ਉਹਨਾਂ ਦੀ ਮਦਦ ਕਰ ਦਿਓ, ਮੈਨੂੰ ਮਾਇਆ ਦੀ ਲੋੜ ਨਹੀਂ। ਆਹ ਬਚਨ ਸੁਣ ਕੇ ਮੀਰਾ ਧੰਨ ਹੋ ਗਈ। ਗੁਰਮੁਖੋ, ਸਾਰੇ ਵਹਿਮ ਭਰਮ ਭੁਲੇਖੇ ਦੂਰ ਹੋ ਗਏ। ਹੁਣ ਮੀਰਾ ਗੁਰੂ ਰਵਿਦਾਸ ਜੀ ਦੀ ਸੇਵਕ ਬਣ ਗਈ। ਸਤਿਗੁਰੂ ਰਵਿਦਾਸ ਜੀ ਦੇ ਚਰਨ ਧੋ ਕੇ ਉਹ ਚਰਨਾਂ ਅੰਮ੍ਰਿਤ ਛਕ ਲਿਆ। ਜਿੰਨਾ ਕੁਝ ਕੋਲ ਸੀ ਗਰੀਬਾਂ ਵਿੱਚ ਵੰਡ ਦਿੱਤਾ। ਹੁਣ ਜਦੋਂ ਸਾਰੇ ਮੀਰਾ ਬਾਈ ਕੋਲ ਆਏ ਤੇ ਮੀਰਾ ਬਾਈ ਨੂੰ ਦੇਖਿਆ, ਮੀਰਾ ਬਾਈ ਰਵਿਦਾਸ ਜੀ ਦੀ ਸੇਵਕ ਬਣ ਚੁੱਕੀ ਸੀ। ਉੱਥੇ ਆਪਣੇ ਆਪ ਨੂੰ ਉੱਚਾ ਕਹਾਉਣ ਵਾਲੇ ਉਹ ਈਰਖਾ ਵਿੱਚ ਸੜਨ ਲੱਗ ਗਏ। ਗੁਰਮੁਖੋ, ਕਈਆਂ ਨੇ ਜਾ ਕੇ ਮੀਰਾ ਦੇ ਪੇਕੇ ਘਰ ਸ਼ਿਕਾਇਤ ਕਰ ਦਿੱਤੀ। ਕਹਿੰਦੇ, ਤੇਰੀ ਨੂੰਹ ਨੇ ਬਹੁਤ ਮਾੜਾ ਕੰਮ ਕੀਤਾ ਹੈ। ਮਹਾਰਾਣਾ ਸਾਂਗਾ ਕਹਿੰਦਾ, ਕੀ ਗੱਲ, ਹੁਣ ਕੀ ਗੱਲ ਹੋਈ? ਕਹਿੰਦੇ, ਤੇਰੀ ਨੂੰਹ ਨੇ ਤੁਹਾਡੀ ਕੁਲ ਨੂੰ ਦਾਗ ਲਾ ਦਿੱਤਾ ਹੈ, ਇੱਕ ਨੀਚ ਨੂੰ ਗੁਰੂ ਧਾਰਨ ਕਰ ਲਿਆ ਹੈ। ਸਾਧ ਸੰਗਤ ਜੀ, ਜਾ ਕੇ ਸ਼ਿਕਾਇਤਾਂ ਕੀਤੀਆਂ। ਉਧਰ ਮਹਾਰਾਣਾ ਸਾਂਗਾ, ਸਹੁਰਾ ਮੀਰਾ ਬਾਈ ਦਾ, ਅਤੇ ਮੀਰਾ ਦਾ ਭਰਾ ਰਾਜਾ ਚੰਦਰ ਭਾਗ, ਇਹਨਾਂ ਨੇ ਆਪਸ ਵਿੱਚ ਸਲਾਹ ਕੀਤੀ, ਆਹ ਜੋ ਸੁਣਿਆ ਹੈ ਪਤਾ ਤਾਂ ਕਰੀਏ ਸੱਚ ਹੈ ਕਿ ਝੂਠ। ਸੇਵਕ ਭੇਜੇ ਕਿ ਜਾਓ ਮੀਰਾ ਨੂੰ ਬੁਲਾ ਕੇ ਲਿਆਓ। ਉਦੋਂ ਨੂੰ ਜਿਹੜੀ ਮੀਰਾ ਬਾਈ ਸੀ, ਗੁਰੂ ਰਵਿਦਾਸ ਜੀ ਦੀ ਸੰਗਤ ਕਰ ਕਰਕੇ, ਬਾਣੀ ਸੁਣ ਸੁਣ ਕੇ ਇਹਨੂੰ ਪੂਰੀ ਰੰਗਤ ਚੜ੍ਹ ਚੁੱਕੀ ਸੀ। ਘਰੋਂ ਆਇਆ ਸੱਦਾ ਕਿ ਤੈਨੂੰ ਘਰ ਬੁਲਾਇਆ ਹੈ। ਮੀਰਾ ਘਰ ਜਾਣ ਵਾਸਤੇ ਤਿਆਰ ਹੋਈ। ਰਵਿਦਾਸ ਮਹਾਰਾਜ ਜੀ ਤੋਂ ਆਗਿਆ ਲੈ ਕੇ ਘਰ ਚਲੀ ਗਈ। ਕਈ ਦਿਨਾਂ ਦਾ ਸਫ਼ਰ ਕਰਕੇ ਚਲੀ ਗਈ ਆਪਣੇ ਸਹੁਰੇ ਘਰ। ਉਹ ਕਹਿਣ ਲੱਗੇ, ਮੀਰਾ, ਤੈਂ ਬਹੁਤ ਵੱਡੀ ਗਲਤੀ ਕੀਤੀ ਹੈ, ਇੱਕ ਨੀਚ ਨੂੰ ਗੁਰੂ ਧਾਰ ਲਿਆ ਹੈ। ਮੀਰਾ ਕਹਿੰਦੀ, ਜਿਹਨੂੰ ਮੈਂ ਗੁਰੂ ਧਾਰਨ ਕੀਤਾ ਹੈ, ਸੰਸਾਰ ਵਿੱਚ ਇਹੀ ਇੱਕ ਸੱਚਾ ਮਹਾਂਪੁਰਖ ਹੈ। ਕਹਿੰਦੀ, ਚੁਗਲਾਂ ਦੇ ਪਿੱਛੇ ਨਾ ਲੱਗੋ, ਮੈਂ ਜਿਹੜਾ ਗੁਰੂ ਧਾਰਨ ਕੀਤਾ ਹੈ ਉਹ ਹਰ ਪੱਖੋਂ ਪੂਰਾ ਹੈ। ਮੀਰਾ ਨੇ ਪਹਿਲਾਂ ਸ੍ਰੀ ਕ੍ਰਿਸ਼ਨ ਜੀ ਦੇ ਗੁਣ ਗਾਉਣੇ, ਹੁਣ ਨਾਲ ਨਾਲ ਰਵਿਦਾਸ ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਰੌਲਾ ਪੈ ਗਿਆ ਘਰ ਵਿੱਚ ਪਿਆਰਿਓ। ਫਿਰ ਮੀਰਾ ਦੀ ਮਾਂ ਨੇ ਸਲਾਹ ਬਣਾਈ ਕਿ ਇਹਨੂੰ ਹੁਣ ਮਾਰ ਦਿੱਤਾ ਜਾਵੇ। ਸਾਧ ਸੰਗਤ ਜੀ, ਉਸ ਵੇਲੇ ਪਹਿਲਾਂ ਤਾਂ ਮੀਰਾ ਨੂੰ ਸਮਝਾਇਆ, ਮੀਰਾ ਨਾ ਮੰਨੀ, ਕਹਿੰਦੀ ਮੈਂ ਆਪਣੇ ਗੁਰੂ ਦਾ ਪੱਲਾ ਨਹੀਂ ਛੱਡ ਸਕਦੀ। ਫਿਰ ਮਾਂ ਨੇ ਇੱਕ ਦਿਨ ਸਲਾਹ ਕੀਤੀ। ਗੁਰਮੁਖ ਪਿਆਰਿਓ, ਪਟਾਰੀ ਵਿੱਚ ਸੱਪ ਪਾ ਕੇ ਇੱਕ ਜੋਗੀ ਆਟਾ ਮੰਗਦਾ ਫਿਰਦਾ ਸੀ। ਉਸ ਨੂੰ ਮੀਰਾ ਦੀ ਮਾਂ ਨੇ ਜਾ ਕੇ ਕਿਹਾ ਹੇ ਜੋਗੀਆ, ਤੈਨੂੰ ਜੋ ਚਾਹੀਦਾ ਹੈ ਮੈਂ ਦਊਂਗੀ, ਪਰ ਮੈਨੂੰ ਇੱਕ ਕਾਲਾ ਜ਼ਹਿਰੀਲਾ ਨਾਗ ਦੇ ਦੇ। ਜੋਗੀ ਨੇ ਪੁੱਛਿਆ ਕਿ ਮਾਤਾ, ਤੂੰ ਨਾਗ ਕੀ ਕਰਨਾ ਹੈ? ਮੀਰਾ ਦੀ ਮਾਂ ਨੇ ਦੱਸ ਦਿੱਤਾ ਕਿ ਸਾਡੀ ਕੁੜੀ ਨੇ ਕੁਲ ਨੂੰ ਦਾਗ ਲਾ ਦਿੱਤਾ ਹੈ, ਹੁਣ ਮੈਂ ਉਸ ਨੂੰ ਮਾਰਨਾ ਚਾਹੁੰਦੀ ਹਾਂ। ਜੋਗੀ ਨੇ ਕਿਹਾ, ਕਹਿੰਦਾ ਇੰਨਾ ਵੱਡਾ ਜ਼ੁਲਮ ਨਾ ਕਰ ਰਾਣੀਏ, ਫਿਰ ਵੀ ਤੈਂ ਉਹਨੂੰ ਜਨਮ ਦਿੱਤਾ ਹੈ। ਰਾਣੀ ਕਹਿੰਦੀ, ਜਿੰਨੀ ਮਰਜ਼ੀ ਮਾਇਆ ਲੈ ਲੈ, ਪਰ ਸੱਪ ਜ਼ਰੂਰ ਦੇ ਦੇ। ਜੋਗੀ ਨੇ ਮਾਇਆ ਮੰਗੀ, ਮਾਇਆ ਦੇ ਕੇ ਜ਼ਹਿਰੀਲਾ ਨਾਗ ਲੈ ਲਿਆ। ਗੁਰਮੁਖੋ, ਪਟਾਰੀ ਵਿੱਚ ਬੰਦ ਕਰਕੇ ਮੀਰਾ ਕੋਲੇ ਚਲੀ ਗਈ। ਕਹਿੰਦੀ, ਤੇਰੇ ਵਾਸਤੇ ਆਹ ਬੜਾ ਸੁੰਦਰ ਹਾਰ ਖਰੀਦਿਆ ਹੈ, ਨਹਾ ਧੋ ਕੇ ਇਹਨੂੰ ਗਲ ਵਿੱਚ ਪਾ ਲੈ। ਮੀਰਾ ਨੇ ਇਸ਼ਨਾਨ ਕੀਤਾ, ਬਸਤਰ ਬਦਲੇ। ਜਦੋਂ ਪਿਟਾਰੀ ਖੋਲ੍ਹੀ, ਲੈ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ, ਸੱਪ ਗਲ ਵਿੱਚ ਪਾ ਲਿਆ। ਸੱਪ ਸੱਚਮੁੱਚ ਦਾ ਹੀ ਹਾਰ ਬਣ ਗਿਆ। ਮੀਰਾ ਬਾਈ ਬਚ ਗਈ। ਗੁਰਮੁਖੋ, ਮਾਂ ਨੇ ਜਦੋਂ ਦੇਖਿਆ ਬਹੁਤ ਹੈਰਾਨ ਹੋਈ, ਪਰ ਫਿਰ ਦੁਬਾਰਾ ਵਿਉਂਤ ਬਣਾਈ ਕਿ ਹੁਣ ਇਸ ਨੂੰ ਜ਼ਹਿਰ ਪਿਆ ਕੇ ਮਾਰਾਂਗੇ। ਕੋਈ ਵੈਦ ਆਇਆ ਹੋਇਆ ਸੀ, ਉਹਦੇ ਕੋਲੋਂ ਜ਼ਹਿਰ ਦਾ ਪਿਆਲਾ ਲਿਆਂਦਾ ਮੀਰਾ ਨੂੰ ਮਾਰਨ ਵਾਸਤੇ। ਵੈਦ ਤੋਂ ਜ਼ਹਿਰ ਦਾ ਪਿਆਲਾ ਲੈ ਕੇ ਮੀਰਾ ਕੋਲ ਆ ਗਈ। ਕਹਿੰਦੀ, ਮੀਰਾ, ਆਹ ਸਾਧੂਆਂ ਦੀ ਟੋਲੀ ਆਈ ਸੀ, ਉਹਨਾਂ ਨੇ ਆਹ ਅੰਮ੍ਰਿਤ ਦਿੱਤਾ ਹੈ, ਅਸੀਂ ਪੀ ਲਿਆ ਹੈ, ਤੂੰ ਵੀ ਪੀ ਲੈ, ਤੇਰਾ ਵੀ ਭਲਾ ਹੋ ਜਾਵੇਗਾ। ਮਨ ਵਿੱਚ ਖੋਟ ਵਸਾ ਕੇ ਦੇਖੋ ਮਾਤਾ ਕਹਿੰਦੀ, ਐ ਸਾਧੂ ਦੇ ਕੇ ਗਏ ਪ੍ਰੇਮ ਪਿਆਲਾ, ਮੀਰਾ ਰਹਿੰਦੀ ਐ ਨਾਲ ਬਨਾਉਟੀ ਚਾਲਾਂ ਛੱਡਦੀ ਗੁੱਝੇ ਤੀਰਾਂ ਨੂੰ, ਅੰਮ੍ਰਿਤ ਪਿਆਲਾ ਦੱਸ ਕੇ ਜ਼ਹਿਰ ਪਿਲਾਉਂਦੀ ਮੀਰਾ ਨੂੰ। ਕਹਿੰਦੀ, ਆਹ ਪਿਆਲਾ ਤੂੰ ਪੀ ਲੈ। ਮੀਰਾ ਨੂੰ ਰੱਬ ਤੇ ਭਰੋਸਾ ਸੀ, ਕਹਿੰਦੀ, ਠੀਕ ਹੈ ਮਾਤਾ, ਜੇ ਅੰਮ੍ਰਿਤ ਹੀ ਆਖਿਆ ਹੈ ਮੈਂ ਪੀ ਲੈਂਦੀ ਹਾਂ। ਆਪਣੇ ਵਾਲਾ ਸੁਭਾਅ ਨਹੀਂ ਸੀ, ਹਰ ਗੱਲ ਤੇ ਸ਼ੰਕਾ। ਇੱਥੇ ਤਾਂ ਅੰਮ੍ਰਿਤ ਤੇ ਵੀ ਕਿੰਤੂ ਪਰੰਤੂ ਕਰਨ ਲੱਗ ਪਏ। ਗੁਰਬਾਣੀ ਤੇ ਕਿੰਤੂ ਪਰੰਤੂ, ਗ੍ਰੰਥ ਸਾਹਿਬ ਤੇ ਕਿੰਤੂ ਪਰੰਤੂ, ਕੁਝ ਕੋਈ ਆਖੀ ਜਾਂਦਾ ਹੈ, ਕੁਝ ਕੋਈ ਆਖੀ ਜਾਂਦਾ ਹੈ। ਦੇਖੋ ਕਲੂ ਕਾਲ ਦੇ ਕਾਰੇ, ਟੁੱਟੇ ਭਾਈਆਂ ਦੇ ਵਰਤਾਰੇ, ਲੱਗਦੇ ਸੱਤ ਬਗਾਨੇ ਪਿਆਰੇ, ਪੁੱਠੀਆਂ ਰੀਤਾਂ ਹੋ ਗਈਆਂ, ਜੋ ਸੀ ਫਾਇਦੇਮੰਦ ਚਲਾਈਆਂ, ਰਸਮਾਂ ਕੁੱਲ ਖੜੋ ਗਈਆਂ। ਗੱਲ ਕਹਿਣ ਦਾ ਵੀ ਸਮਾਂ ਨਹੀਂ ਹੈ ਗੁਰਮੁਖ ਪਿਆਰਿਓ, ਕਹਿਣਗੇ ਤੂੰ ਸਾਡੇ ਤੋਂ ਜ਼ਿਆਦਾ ਸਿਆਣਾ ਹੈ। ਮਾਂ ਕਹਿੰਦੀ, ਮੀਰਾ ਲੈ ਅੰਮ੍ਰਿਤ ਪੀ ਲੈ। ਮੀਰਾ ਨੇ ਸਤਿਗੁਰੂ ਰਵਿਦਾਸ ਮਹਾ ਮੀਰਾ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਲੈ ਕੇ ਗੱਟ ਗੱਟ ਕਰਕੇ ਪੀ ਗਈ। ਇਹਨੂੰ ਬਹੁਤ ਹੀ ਸਵਾਦ ਲੱਗਿਆ। ਗੁਰੂ ਗ੍ਰੰਥ ਸਾਹਿਬ ਵਿੱਚ ਵੀ ਲਿਖਿਆ ਹੈ, ਮਹਾਰਾਜ ਦਾ ਨਾਮ ਜਪੋ, ਰੱਬ ਦੀ ਕਿਰਪਾ ਹੋਵੇ, ਫਿਰ ਜ਼ਹਿਰ ਵੀ ਅੰਮ੍ਰਿਤ ਬਣ ਜਾਂਦਾ ਹੈ।
ਜਦੋਂ ਅੰਮ੍ਰਿਤ ਬਣ ਗਿਆ ਜ਼ਹਿਰ, ਮੀਰਾ ਨੂੰ ਕੁਛ ਵੀ ਨਾ ਹੋਇਆ, ਬਚ ਗਈ। ਫਿਰ ਮਾਂ ਨੂੰ ਕਹਿੰਦੀ, ਮਾਤਾ, ਇਹ ਅੰਮ੍ਰਿਤ ਤੇ ਬਹੁਤ ਹੀ ਸਵਾਦ ਹੈ, ਜੇ ਹੋਰ ਹੈ ਤਾਂ ਹੋਰ ਲਿਆ ਦੇ। ਜਦੋਂ ਆਹ ਗੱਲ ਕਹੀ, ਮਾਂ ਸ਼ਬਦ ਕਹਿ ਕੇ, ਕਹਿੰਦੇ ਮਾਂ ਦੀਆਂ ਫਿਰ ਧਾਹਾਂ ਨਿਕਲ ਗਈਆਂ। ਧੀ ਪੁੱਤ ਹੋਵੇ ਚਾਹੇ ਲੱਖ ਮਾੜਾ, ਮਰਨ ਵੇਲੇ ਤਾਂ ਆਪਾਂ ਵੀ ਰੋਂਦੇ ਹਾਂ, ਊਂ ਕਹੀ ਜਾਵਾਂਗੇ ਤੂੰ ਮਰ ਜਾਏ, ਮਗਰੋਂ ਲਹਿ ਜੇ, ਪਰ ਜਦੋਂ ਅੱਖਾਂ ਓਹਲੇ ਹੋ ਜੇ ਫਿਰ ਦੇਖਿਓ ਕੀ ਹਾਲ ਹੁੰਦਾ ਹੈ। ਹੁਣ ਪਤਾ ਵੀ ਸੀ ਜੇ ਮੈਂ ਜ਼ਹਿਰ ਪਿਲਾਈ ਹੈ। ਮੀਰਾ ਕਹਿੰਦੀ, ਲਿਆ ਦੇ ਦੇ ਮਾਂ, ਇਹ ਬਹੁਤ ਸਵਾਦ ਹੈ। ਫਿਰ ਮਾਂ ਰੋ ਪਈ ਗੁਰਮੁਖ ਪਿਆਰਿਓ। ਫਿਰ ਮਨ ਵਿੱਚ ਆਇਆ, ਕਹਿੰਦੀ ਕਿਉਂ ਕੁੱਖੋਂ ਜਾਈ ਦਾ ਕਤਲ ਕਰਦੀ ਹਾਂ। ਫਿਰ ਸੱਚ ਦੱਸਿਆ, ਮਾਈ ਦੱਸੇ ਸੱਚੀ ਗੱਲ, ਤੇਰੇ ਨਾਲ ਕੀਤਾ ਛਲ, ਬਿੱਖ ਘੋਲੀ ਵਿੱਚ ਜਲ, ਮੀਰਾ ਤਾਈਂ ਮਾਰੀਏ, ਕਰੀ ਮਾਫ ਮੈਨੂੰ ਹੁਣ ਰਾਮ ਪਿਆਰੀਏ। ਮੀਰਾ ਤਾਂ ਬਚ ਗਈ। ਫਿਰ ਮਾਂ ਕਹਿੰਦੀ, ਮੀਰਾ, ਇਹ ਤਾਂ ਤੇਰੇ ਨਾਲ ਧੋਖਾ ਕੀਤਾ ਸੀ, ਮੈਨੂੰ ਮਾਫ ਕਰ ਦੇ। ਪਰ ਇਸ ਗੱਲ ਦਾ ਮੀਰਾ ਨੇ ਬੁਰਾ ਨਹੀਂ ਮਨਾਇਆ। ਕਹਿੰਦੀ, ਮਾਂ, ਸੱਚੀ ਗੱਲ ਹੈ, ਰਵਿਦਾਸ ਮਹਾਰਾਜ ਜੀ ਦੇ ਬਚਨ ਸੁਣੇ ਸੀ, ਤੈਂ ਜੀਵਨ ਜਗ ਸੱਚ ਕਰ ਜਾਣਾ। ਮੀਰਾ ਕਹਿੰਦੀ, ਮੈਂ ਸੁਣਿਆ ਸੀ ਰਵਿਦਾਸ ਮਹਾਰਾਜ ਜੀ ਤੋਂ, ਇਹ ਦੁਨੀਆ ਫਨਾਹ ਦਾ ਘਰ ਹੈ, ਅੱਜ ਸੱਚਾਈ ਦਾ ਪਤਾ ਲੱਗ ਗਿਆ। ਫਿਰ ਉੱਥੇ ਮੀਰਾ ਨੇ ਕਿਹਾ, ਨੀ ਮਾਂ, ਕਿਹੜੇ ਰੰਗ ਦੀ ਦੁਨੀਆ, ਜਦੋਂ ਦੀ ਮੈਂ ਹੋ ਗਈ ਪਰਾਈ, ਕਿਸੇ ਨੇ ਨਾ ਆਪਣੀ ਬਣਾਈ। ਮਾਂ ਕਿਹੜੇ ਰੰਗ ਦੀ ਦੁਨੀਆ, ਕਲੀਆਂ ਵੀ ਨਹੀਂ ਜਰਦੀ ਖਿਲੀਆਂ, ਉੱਤੋਂ ਕਰੇ ਰਖਵਾਲੀ ਕੋਈ ਨਾ, ਸਾਰੇ ਬੁੱਚੜ ਤੇ ਮਾਲੀ ਕੋਈ ਨਾ। ਮੀਰਾ ਬਚ ਗਈ ਗੁਰਮੁਖ ਪਿਆਰਿਓ। ਇਹਨੇ ਪੇਕੇ ਤੇ ਸਹੁਰੇ ਸਭ ਛੱਡੇ, ਸਾਰਾ ਸਮਾਂ ਰਵਿਦਾਸ ਮਹਾਰਾਜ ਜੀ ਦਾ ਨਾਮ ਜਪੀ ਜਾਣਾ, ਜਿੱਥੇ ਵੀ ਜਾਣਾ ਦੁਨੀਆ ਨੂੰ ਇਹੀ ਉਪਦੇਸ਼ ਦੇਣਾ, ਕੋਈ ਨਾ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ। ਇਹ ਮੀਰਾ ਬਾਈ ਦਾ ਇਤਿਹਾਸ ਅੱਜ ਸਾਂਝਾ ਕੀਤਾ ਹੈ। ਇਸ ਤਰ੍ਹਾਂ ਗੁਰਮੁਖ ਪਿਆਰਿਓ ਜ਼ਿੰਦਗੀ ਲੇਖੇ ਲਾਈ ਦੀ ਹੈ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਦੇਖੋ, ਜੇ ਪਰਿਵਾਰਾਂ ਵਿੱਚ ਰਹਿੰਦੇ ਹੋ, ਘਰਾਂ ਵਿੱਚ ਸੁੱਖ ਸ਼ਾਂਤੀ ਹੈ, ਫਿਰ ਤਾਂ ਬਹੁਤ ਹੀ ਚੰਗਾ ਹੈ, ਰੱਬ ਦਾ ਨਾਮ ਜਪੋ। ਪਰ ਜੇ ਪਰਿਵਾਰ ਦਾ ਮਾਹੌਲ ਕੁਛ ਨਹੀਂ ਵੀ ਸੁਧਰੇ ਤਾਂ ਵੀ ਭਾਈ ਟੁੱਟੀ ਦਾ ਨਹੀਂ ਹੁੰਦਾ, ਆਪਣੇ ਫਰਜ਼ ਨਿਭਾਓ, ਪਰਮਾਤਮਾ ਦਾ ਭਜਨ ਜ਼ਰੂਰ ਕਰੋ। ਜਿਹੜੀ ਸਾਡੀ ਕਦਰ ਪੈਣੀ ਹੈ ਉਹ ਧਰਮ ਦੇ ਨਾਲ ਤੇ ਮਹਾਰਾਜ ਦੇ ਨਾਮ ਜਪਣ ਨਾਲ ਪੈਣੀ ਹੈ। ਇੱਥੇ ਰਾਜੇ ਮਹਾਰਾਜੇ ਵੀ ਆਏ ਪਰ ਕਦਰ ਨਹੀਂ ਪਈ। ਹੁਣ ਮੀਰਾ ਬਾਈ ਦਾ ਪੇਕਾ ਅਤੇ ਪਰਿਵਾਰ, ਸਹੁਰਾ ਪਰਿਵਾਰ ਰਾਜੇ ਹੀ ਸੀ। ਆਪਸ ਵਿੱਚ ਲੜਾਈਆਂ ਝਗੜੇ ਕਰ ਕਰ ਮਰ ਗਏ, ਕਿਸੇ ਦਾ ਵੀ ਨਾਮੋ ਨਿਸ਼ਾਨ ਨਹੀਂ ਰਿਹਾ। ਆਪਾਂ ਅੱਜ ਜ਼ਿਕਰ ਕੀਤਾ ਗੁਰਮੁਖ ਪਿਆਰੋ ਮੀਰਾ ਭਗਤਣੀ ਦਾ। ਇਹਨਾਂ ਨੇ ਸੰਗਤ ਕੀਤੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪੂਜਾ ਹੁੰਦੀ ਹੈ।
ਸੋ ਆਪਾਂ ਨੂੰ ਵੀ ਚਾਹੀਦਾ ਹੈ, ਇਤਿਹਾਸ ਜਿੰਨਾ ਮਰਜ਼ੀ ਪੜ੍ਹੋ ਸੁਣੋ, ਪਰ ਕਿਸੇ ਗੱਲ ਦਾ ਪਹਿਰਾ ਵੀ ਦਈਏ। ਸੋ ਇੰਨੀਆਂ ਕੁ ਹੀ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।